ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Punjabi Active T V, ਮੈਂ ਤੁਹਾਡਾ ਆਪਣਾ ਸਤਨਾਮ ਸੋਹਲ। ਅਸੀਂ ਪਹੁੰਚੇ ਹਾਂ ਅੱਜ ਬਾਬਾ ਸ਼੍ਰੀ ਚੰਦ ਜੀ ਜਗ੍ਹਾ ਤੇ, ਜਿੱਥੇ ਕਿ ਹਰ ਸੰਗਰਾਂਦ ਤੇ ਲੰਗਰ ਲਗਾਇਆ ਜਾਂਦਾ। ਤੇ ਅੱਜ ਦਾ ਦਿਹਾੜਾ ਜਿਸ ਤਰ੍ਹਾਂ ਕਿ ਜਾਣਦੇ ਸਾਰੇ ਕਿ ਵਿਸਾਖੀ ਦਾ ਦਿਹਾੜਾ ਹੈ, ਬਹੁਤ ਹੀ ਖੁਸ਼ੀ ਤੇ ਸ਼ਰਧਾ ਨਾਲ ਮਨਾਇਆ ਜਾਂਦਾ ਹੈ। ਤੇ ਇੱਥੇ ਤੁਹਾਡੀ ਮੁਲਾਕਾਤ ਕਰਾਉਣ ਜਾ ਰਹੇ ਹਾਂ ਬਾਬਾ ਮਨਜੀਤ ਸਿੰਘ ਜੀ ਅਟਾਰੀ। ਆਓ ਇਹਨਾਂ ਨਾਲ ਕਰਦੇ ਹਾਂ ਗੱਲਬਾਤ।
ਬੜਾ ਨਾ ਉਹਨਾਂ ਨੂੰ ਪਾਣੀ ਪੂਣੀ ਪੀ ਲਿਆ ਪੀਣਾ ਨਹੀਂ ਮੈਂ ਹੁਣ।
ਵਾਹਿਗੁਰੂ ਜੀ ਕਾ ਖਾਲਸਾ,
ਨਹੀਂ, ਵਿਸਾਖੀ ਬਾਰੇ ਕੀ ਕਹਿਣਾ ਚਾਹੋਗੇ?
ਵਧਾਈ ਦਿੰਦੇ।
ਲੱਖ ਲੱਖ ਵਧਾਈਆਂ।
ਲੱਖ ਵਧਾਈਆਂ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਸੇਵਾ ਕਰਦੇ?
ਕਾਫੀ ਚਿਰ ਬਾਬਾ ਜੀ ਹੋ ਗਏ।
ਚੌਦਾਂ ਸਾਲ ਹੋ ਗਏ।
ਚੌਦਾਂ ਸਾਲ ਹੋ ਗਏ।
ਚੌਦਾਂ ਸਾਲ।
ਹਾਂਜੀ, ਚੌਦਾਂ ਸਾਲ ਹੋ ਗਏ ਜੀ ਸੇਵਾ ਕਰਦਿਆਂ ਨੂੰ।
ਸੇਵਾ
ਸੇਵਾ ਕਰਦੇ।
ਇੱਥੇ ਆਪਾਂ ਹਰ ਸੰਗਰਾਂਦ?
ਹਾਂਜੀ ਹਾਂਜੀ ਹਾਂਜੀ, ਹਰ ਸੰਗਰਾਂਦ ਤੇ ਸੱਤ ਵਜੇ ਅਸੀਂ ਆ ਜਾਂਦੇ।
ਇਹ ਕੋਈ ਇਤਿਹਾਸਕ ਜਗ੍ਹਾ ਹੈ ਕਿ?
ਹਾਂਜੀ।
ਹਾਂਜੀ ਹਾਂਜੀ, ਉਹ ਵੇਖੋ ਬਾਬਾ।
ਕਿਹੜੇ ਬਾਬਾ ਜੀ?
ਇਹ ਬਾਬਾ ਗੁਰਮੁਖਦਾਸ ਬਾਬਾ ਗੁਰਮੁਖਦਾਸ ਜੀ ਇੱਥੇ ਕਿ ਜਾਣੀ ਕਿ ਉਹਨਾਂ ਨੇ ਇੱਥੇ ਨੀਂਹ ਪੱਥਰ ਰੱਖਿਆ ਆ ਤੇ ਗਾੜੀ ਉਹਨਾਂ ਦੇ ਸੇਵਾਦਾਰ ਸੀ ਬਾਬਾ ਲੱਖਾ ਦਾਸ ਜੀ, ਉਹਨਾਂ ਦੀ ਉਹਨਾਂ ਦੇ ਕੀ ਕਹੇ ਤੇ ਸਾਰਾ ਕੁਝ ਚੱਲਦਾ ਪਿਆ ਜੋ।
ਗੁਰਮੁਖਦਾਸ ਜੀ।
ਤੇ ਗੱਦੀ ਜਿਹੜੀ ਆ ਉਹ ਬਾਬਾ ਸ੍ਰੀ ਚੰਦ ਦੀ ਜੀ।
ਠੀਕ ਠੀਕ ਹੈ।
ਹਾਂਜੀ, ਗਾੜੀ ਬਾਬਾ ਛੋਟੇ ਆਏ ਨੇ ਉਹਨਾਂ ਦੇ ਸੇਵਾਦਾਰ, ਉਹ ਬਾਬਾ ਤੁਲਸੀਦਾਸ।
ਕਿੰਨਾ ਚਿਰ ਹੋ ਗਿਆ?
ਤੇ ਇੱਥੇ ਹੁਣ ਮੁੱਖ ਸੇਵਾਦਾਰ ਕੌਣ ਨੇ?
ਤੁਲਸੀਦਾਸ।
ਠੀਕ ਹੈ ਜੀ।
ਹਾਂਜੀ।
ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ।
ਵਿਸਾਖੀ ਦੇ ਦਿਹਾੜੇ ਤੇ ਅੱਜ ਸੰਗਰਾਂਦ ਦੇ ਜੋ ਲੰਗਰ ਚੱਲ ਰਹੇ ਨੇ ਤੇ ਸੇਵਾਦਾਰ ਬਾਬਾ ਮਨਜੀਤ ਸਿੰਘ ਜੀ ਅਟਾਰੀ ਸਾਹਿਬ ਵਾਲੇ ਵੀ ਅੱਜ ਪਹੁੰਚੇ ਨੇ। ਤੇ ਬਾਬਾ ਜੀ, ਅੱਜ ਦੇ ਪਵਿੱਤਰ ਦਿਹਾੜੇ ਦੇ ਬਾਰੇ ਤੁਸੀਂ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਸਾਰੀ ਸਾਧ ਸੰਗਤ ਨੂੰ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ ਹੋਣ। ਅੱਜ ਦੇ ਦਿਨ ਸਿੱਖੀ ਦਾ ਜੋ ਦਿਹਾੜਾ ਆ, ਉਹ ਸਾਧ ਸੰਗਤ ਦੇ ਸਹਿਯੋਗ ਨਾਲ ਇੱਥੇ ਸੰਗਰਾਂਦ ਦੇ ਸੰਗਰਾਂਦ ਲੰਗਰ ਚਲਾਏ ਜਾਂਦੇ ਹਨ ਤੇ ਲੰਗਰਾਂ ਦੀ ਸੇਵਾ ਸਾਧ ਸੰਗਤ ਦੇ ਸਹਿਯੋਗ ਨਾਲ ਚੱਲ ਰਹੀ ਹੈ।
ਤੇ ਸਾਧ ਸੰਗਤ ਨੂੰ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅਹ ਸਾਡੇ ਜੋ ਅ, ਪੰਜਾਬੀ ਐਕਟਿਵ ਟੀਵੀ ਦੇ ਮੀਡੀਆ ਇੰਚਾਰਜ ਨੇ, ਜਿਹੜੇ ਉਪਰਾਲਾ ਕਰਦੇ ਨੇ ਹਰ ਸੰਗਰਾਂਦ ਦੇ ਇਸ ਲੰਗਰ ਦਾ, ਅਹ ਸਰਦਾਰ ਗੁਰਦੀਪ ਸਿੰਘ ਜੀ, ਤੇ ਆਪਾਂ ਗੁਰਦੀਪ ਸਿੰਘ ਨੂੰ ਵੀ ਅਹ, ਚੰਦ ਸਵਾਲ ਕਰ ਪੁੱਛਦੇ ਆ। ਹਾਂਜੀ ਗੁਰਦੀਪ ਸਿੰਘ ਜੀ, ਅੱਜ ਵਿਸਾਖੀ ਦਾ ਦਿਹਾੜਾ ਹੈ, ਕੁਝ ਕਹਿਣਾ ਚਾਹੋਗੇ ਸੰਗਤਾਂ ਨੂੰ?
ਹਾਂਜੀ, ਅਸੀਂ ਵਿਸਾਖੀ ਦੇ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਸਾਰੇ ਪੰਜਾਬ ਵਾਸੀਆਂ ਨੂੰ, ਤੇ ਅਸੀਂ ਸਾਰਿਆਂ ਗਾੜੀ ਇਹੋ ਹੀ ਅਰਜ਼ ਕਰਦੇ ਹਾਂ ਕਿ ਇੱਥੇ ਲੰਗਰ ਚੱਲਣ ਡਿਆ। ਕਈ ਗਰੀਬ ਅਵਸਥਾ ਜਿਹਨਾਂ ਧੀਆਂ ਭੈਣਾਂ ਦੇ ਵਿਆਹ ਨਹੀਂ ਹੋਣ ਡਏ, ਅਸੀਂ ਇੱਥੇ ਵਿਆਹ ਕਰਨਾ ਚਾਹੁੰਦੇ ਹਾਂ। ਸਾਨੂੰ ਕੁਛ ਨਹੀਂ ਚਾਹੀਦਾ, ਆਪ ਹੀ ਆਪਣੇ ਹੱਥੀਂ ਆਣ ਕੇ ਹੀ ਜਿਸ ਵੀਰ ਨੇ ਕਰਨੀ ਹੋਵੇ ਸੇਵਾ ਕਰ ਸਕਦੇ। ਅਸੀਂ ਇਹੋ ਹੀ ਸਾਰੇ ਵੀਰਾਂ ਦੇ ਕੋਲੋਂ ਆਪਣੇ ਗਰੀਬ ਭਰਾਵਾਂ ਵਾਸਤੇ ਸਹਿਯੋਗ ਮੰਗਦੇ ਹਾਂ।
ਤੇ ਅੱਜ ਕੁਝ ਕਾਰਨਾਂ ਕਰਕੇ ਸਾਡੀ ਲੇਟ ਹੋ ਗਈ ਨੇ, ਜੋ ਐਨ ਜੀ ਓ ਸਾਡੇ ਨਾਲ ਸਾਥ ਦੇ ਰਹੇ ਨੇ, ਮੇਰਾ ਪਰਿਵਾਰ ਮੇਰੇ ਸਾਥੀ, ਤੇ ਉਸ ਐਨ ਜੀ ਓ ਦੇ ਵੱਲੋਂ ਪਹਿਲਾਂ ਵੀ ਇੱਕ ਅ, ਵਿਆਹ ਅਸੀਂ ਕਰ ਦਿੱਤਾ ਹੋਇਆ ਵਾ ਅ, ਲੋੜਵੰਦ ਲੜਕੀ ਦਾ। ਜਿਹੜਾ ਨੈਕਸਟ ਆ ਉਹ ਅਸੀਂ ਚਾਹੁੰਦੇ ਕਿ ਹੋਰ ਕਿਸੇ ਜਗ੍ਹਾ ਤੇ ਕਰਨ ਦੇ ਨਾਲੋਂ ਇਸ ਪਵਿੱਤਰ ਸਥਾਨ ਦੇ ਉੱਤੇ ਬਾਬਾ ਜੀ ਦੇ ਡੇਰੇ ਦੇ ਉੱਤੇ ਹੀ ਕੀਤਾ ਜਾਵੇ। ਤੇ ਜਿਸ ਤਰ੍ਹਾਂ ਗੁਰਦੀਪ ਸਿੰਘ ਜੀ ਨੇ ਕਿਹਾ ਵਾ ਕਿ ਸਭ ਸੰਗਤਾਂ ਅੱਗੇ ਬੇਨਤੀ ਕਰਦੇ ਆ ਕਿ ਜੋ ਵੀ ਸ਼ਰਧਾ ਉਹਨਾਂ ਦੀ ਹੈਗੀ ਆ, ਉਹ ਆਪਣੇ ਹੱਥੀਂ ਆਪ ਆ ਕੇ ਉਹ ਸ਼ਰਧਾ।
ਲਿਖ ਲਿਆ? ਨਹੀਂ, ਤੁਸੀਂ ਇਹ ਚ ਹੋਰ ਕੁਝ ਲਿਖਿਆ? ਭੇਜਣੀ ਆ?
ਠੀਕ ਹੈ, ਜਾਂ ਭੇਜ ਦਾਂਗਾ ਮੈਂ ਫਿਰ ਭੇਜ।
ਭੇਜ ਦਿਓ ਤੁਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਰਾਂਦ ਦੀ ਲੱਖ ਲੱਖ ਵਧਾਈ ਹੋਵੇ ਮਹਾਰਾਜ ਵਿਸਾਖੀ ਦੀ।
ਕੈਮਰਾਮੈਨ ਰਾਜਵੀਰ ਦੇ ਨਾਲ ਸਤਨਾਮ ਸੋਹਲ ਦੀ ਰਿਪੋਰਟ, ਪੰਜਾਬੀ ਐਕਟਿਵ ਟੀਵੀ, ਅੰਮ੍ਰਿਤਸਰ।